ਇਲਾਕਾ ਨਿਵਾਸੀਆਂ ਨੂੰ ਜਿਹੜੇ ਘਰਾਂ ਦੇ ਵਿੱਚ ਆਰਾਮ ਨਾਲ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਪਰਿਵਾਰ ਟਿੰਡੀ ਵਾਲਾ ਪਿੰਡ ਤੋਂ ਜਾਂ ਹੋਰ ਜਿੱਥੇ ਬਾੜ੍ਹ ਆਈ ਹੋਈ ਹੈ, ਆਪਣੇ ਘਰਾਂ ਤੋਂ ਬੇਘਰ ਹੋ ਕੇ ਆਪਣੇ ਪਸ਼ੂ, ਆਪਣੇ ਪਰਿਵਾਰ, ਬੱਚਿਆਂ ਦੇ ਨਾਲ ਇੱਥੇ ਰੋਡ ਸਾਈਡ ਤੇ ਬੈਠੇ ਹੋਏ ਨੇ ਔਰ ਇਹਨਾਂ ਨੂੰ ਜਿਹੜੀ ਇਹਨਾਂ ਦੀ ਮੰਗ ਹੈ, ਇਹਨਾਂ ਕੋਲ ਲੰਗਰ ਤਾਂ ਪਹੁੰਚ ਜਾਂਦਾ, ਪਰ ਇਹਨਾਂ ਦੇ ਪਸ਼ੂਆਂ ਦੇ ਲਈ ਜਾਂ ਇਹਨਾਂ ਠੰਡੀਆਂ ਰਾਤਾਂ ਦੇ ਵਿੱਚ ਇਹਨਾਂ ਨੂੰ ਠੰਡ ਤੋਂ ਬਚਣ ਦੇ ਲਈ ਇਹਨਾਂ ਦੇ ਲਈ ਕੋਈ ਇੰਤਜ਼ਾਮ ਨਹੀਂ, ਕਿਉਂਕਿ ਜੋ ਇਹਨਾਂ ਦਾ ਪਰਿਵਾਰ ਘਰ ਦਾ ਸਮਾਨ ਸੀ, ਪਾਣੀ ਇੱਕਦਮ ਆਉਣ ਕਾਰਨ ਇਹਨਾਂ ਦੇ ਕੋਲੋਂ ਆਪਣੇ ਕੰਬਲ, ਰਜਾਈਆਂ ਜਾਂ ਲੋਈਆਂ ਕੋਈ ਵੀ ਇਹਨਾਂ ਕੋਲੋਂ ਸੰਭਾਲਿਆ ਨਹੀਂ ਗਿਆ, ਜੋ ਪਾਣੀ ਦੇ ਵਿੱਚ ਇਹਨਾਂ ਦਾ ਖਰਾਬ ਹੋ ਚੁੱਕਿਆ ਹੈ। ਇਹ ਪਰਿਵਾਰਾਂ ਦੇ ਲਈ ਅਸੀਂ ਬੇਨਤੀ ਕਰਦੇ ਹਾਂ, ਅਸੀਂ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਇਹਨਾਂ ਪਰਿਵਾਰਾਂ ਦੇ ਲਈ ਕੱਲ੍ਹ ਨੂੰ ਅ, ਲੋਈਆਂ, ਕੰਬਲ ਜਾਂ ਜਿੰਨਾ ਅਸੀਂ ਕਰ ਸਕਦੇ ਹਾਂ ਜਾਂ ਜੋ ਵੀ ਇਹਨਾਂ ਦੀ ਮੰਗ ਹੈ ਅਸੀਂ ਵੀ ਕਰਾਂਗੇ। ਔਰ ਜਿਸ ਵੀ ਭੈਣ ਭਰਾ ਕੋਲ ਇਹ ਵੀਡੀਓ ਭੇਜੇ ਪਹੁੰਚੇ ਤਾਂ ਉਹ ਜ਼ਰੂਰ ਇਹਨਾਂ ਦੀ ਮਦਦ ਕਰੇ। ਅਸੀਂ The Only Freedom Church Jesus Healing Ministry ਮਾਣੇ ਸਿੰਘ ਵਾਲਾ ਤੋਂ ਆਏ ਸੀ। ਅੱਜ ਹਜ਼ਾਰੇ ਵਾਲਾ, ਟਿੰਡੀ ਵਾਲਾ ਦੇ ਵਿੱਚ ਅਸੀਂ ਲੰਗਰ ਦੀ ਸੇਵਾ ਲੈ ਕੇ ਆਏ ਸੀਗੇ ਔਰ ਇਹ ਰਸਤੇ 'ਚ ਅਸੀਂ ਵਾਪਸ ਜਾਂਦੇ ਜਦ ਇਹਨਾਂ ਨੂੰ ਦੇਖਿਆ ਤਾਂ ਸਾਡੇ ਤੋਂ ਰਿਹਾ ਨਹੀਂ ਗਿਆ ਕਿ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰੀਏ। ਅੱਜ ਇਹਨਾਂ ਨਾਲ ਅਸੀਂ ਗੱਲਬਾਤ, ਇੱਕ ਵਾਅਦਾ ਜਿੰਨਾ ਕੁ ਅਹ, ਸਾਨੂੰ ਪੁੱਗੂਗਾ, ਅਸੀਂ ਇਹਨਾਂ ਦੀ ਜ਼ਰੂਰ ਮਦਦ ਕਰਾਂਗੇ। ਔਰ ਜੋ ਵੀ ਭੈਣ ਭਾਈ ਇਹ ਵੀਡੀਓ ਨੂੰ ਦੇਖਣ, ਉਹ ਜ਼ਿਆਦਾ ਤੋਂ ਜ਼ਿਆਦਾ ਅੱਗੇ ਵੀ ਸ਼ੇਅਰ ਕਰਨ ਔਰ ਇਹਨਾਂ ਭਾਈਆਂ ਕੋਲ, ਇਹਨਾਂ ਪਰਿਵਾਰਾਂ ਦੇ ਕੋਲ, ਇਹਨਾਂ ਬੱਚਿਆਂ ਦੇ ਕੋਲ ਜੋ ਆਪਣੇ ਘਰ ਤੋਂ ਬੇਘਰ ਹੋ ਚੁੱਕੇ ਨੇ। ਇਹ ਬਾਰਡਰ ਏਰੀਆ, ਜਦੋਂ ਅਸੀਂ ਫਿਰੋਜ਼ਪੁਰ ਤੋਂ ਬਾਰਡਰ ਸਾਈਡ ਨੂੰ ਆਉਂਦੇ ਆ, ਉਸ ਮੇਨ ਰੋਡ ਦੇ ਉੱਪਰ ਰੋਡ ਸਾਈਡ ਤੇ ਬੈਠੇ ਹੋਏ ਨੇ। ਸਾਰਿਆਂ ਨੂੰ The Only Freedom Church Manewala ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ ਸਾਰੇ ਆਪਣੇ ਹੱਥ ਵਧਾਉਣ, ਆਪਣੇ ਦਿਲ ਖੋਲ੍ਹਣ, ਤਾਂ ਜੋ ਇਹ ਪਰਿਵਾਰ ਆਰਾਮ ਦੇ ਨਾਲ ਘਰ ਨੂੰ ਛੱਡ ਕੇ ਆਰਾਮ ਤਾਂ ਕਾਹਦਾ ਹੈ, ਪਰ ਇਹ ਠੰਡ ਤੋਂ ਬਚ ਕੇ ਆਪਣਾ ਪੇਟ ਭਰ ਸਕਣ, ਆਪਣੇ ਪਸ਼ੂਆਂ ਦੀ ਦੇਖਭਾਲ ਕਰ ਸਕਣ। ਸਭ ਦੇ ਲਈ ਬੇਨਤੀ ਹੈ। ਅਸ ਮੈਂ ਇੱਕ ਵਾਰੀ ਫਿਰ ਤੋਂ ਪਾਸਟਰ ਜੀ ਵੱਲੋਂ, ਬਲਕਾਰ ਪਤਰਸ ਮਸੀਹ ਜੀ ਵੱਲੋਂ, The Only Freedom Church Manewala Singh ਵੱਲੋਂ ਸਾਰਿਆਂ ਨੂੰ ਪੁਰਜ਼ੋਰ ਉਮੀਦ ਹੈ, ਅ, ਬੇਨਤੀ ਹੈ ਕਿ ਇਸ ਪਰ- ਪਰਿਵਾਰਾਂ ਦੇ ਲਈ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਸਾਨੂੰ ਵੀ ਪਤਾ ਜਿੰਨਾ ਅਸੀਂ ਘਰ ਛੱਡ ਕੇ ਪਰਿਵਾਰਾਂ ਦੇ ਨਾਲ ਕਿੰਨਾ ਬਾਹਰ ਮੁਸ਼ਕਲ ਗੁਜ਼ਾਰਾ ਕਰਨਾ। ਅਸੀਂ ਇਹਨਾਂ ਨੂੰ ਦੇਖ ਕੇ ਸਾਡੇ ਮਨ ਪਸੀਜੇ ਗਏ ਜਦੋਂ ਇਹਨਾਂ ਦੇ ਰੋਡ ਦੇ ਉੱਪਰ ਪਸ਼ੂ ਬੰਨ੍ਹੇ ਹੋਏ ਨੇ, ਰੋਡ ਤੇ ਭੈਣਾਂ ਮੰਜੇ ਡਾਹ ਕੇ ਮੰਜੇ ਦੇ ਉੱਤੇ ਬੈਠੀਆਂ ਹੋਈਆਂ ਨੇ, ਤਾਂ ਪਰਿਵਾਰਾਂ ਦੇ ਨਾਲ ਗੁਜ਼ਾਰਾ ਕਰਨਾ ਕਿੰਨਾ ਔਖਾ ਹੈ। ਉਸ ਪਰਿਵਾਰ ਦੇ ਵਿੱਚੋਂ ਇੱਕ ਭੈਣ ਤੁਹਾਨੂੰ ਬੇਨਤੀ ਕਰਨ ਲੱਗੀ ਹੈ। ਇਸ ਭੈਣ ਦੀ ਬੇਨਤੀ ਨੂੰ ਤੁਸੀਂ ਸੁਣਨਾ ਔਰ ਪ੍ਰਵਾਨ ਕਰਨਾ।
ਅਸੀਂ ਪਿੰਡ ਸਾਡਾ ਹੈਗਾ ਟੈਂਡੀ ਵਾਲਾ। ਅਸੀਂ ਇੱਥੇ ਆਣ ਕੇ ਸੜਕ ਤੇ, ਰੋਡ ਤੇ ਬੈਠੇ ਹਾਂ, ਸੇਨੀ ਵਾਲੇ ਬਾਰਡਰ ਤੇ। ਤੇ ਸਾਨੂੰ ਕੁਛ ਨਾ ਕੁਛ ਸਰਕਾਰ ਦੇਵੇ, ਮਦਦ ਕਰੇ, ਅਹ ਪਸ਼ੂਆਂ ਲਈ ਵੀ ਖਾਣਾ ਦੇਵੇ ਤੇ ਸਾਡੇ ਆਪ ਦੇ ਲੀੜਾ ਕੱਪੜਾ ਜੋ ਵੀ ਸਰਕਾਰ ਦੇ ਸਕਦੀ ਸਾਨੂੰ ਦੇਵੇ। ਤੇ ਸਾਨੂੰ ਇੰਨੀ ਦਿੰਦੇ ਨੇ ਤੇ ਇੱਕ ਗੰਢ ਦਿੰਦੇ ਨੇ ਤੇ ਨੌ ਘਰ ਤੇ ਕਿੱਥੋਂ ਗੁਜ਼ਾਰਾ ਹੁੰਦਾ? ਇੱਕ ਗੰਢ ਨਾਲ ਲੜ ਮਰੀਦਾ ਵੀ ਕਿੱਥੋਂ ਪਾਈਏ।